ਦੀ ਬਹੁਤ ਘਾਟ ਆ। ਅਸੀਂ ਅਗਲੇ ਬੁਲਾਰੇ ਨੂੰ ਬੇਨਤੀ ਕਰਦੇ ਹਾਂ ਕਿ ਆਪਣੀਆਂ ਯਾਦਾਂ ਸੀਮਿਤ ਸਮੇਂ 'ਚ ਸਾਡੇ ਨਾਲ ਸਾਂਝੀਆਂ ਕਰਨ। ਅਹ ਨੰਦ ਸਿੰਘ ਮਹਿਤਾ, ਇਸ ਤੋਂ ਬਾਅਦ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਆਪਣੀ ਗੱਲਬਾਤ ਸਾਂਝੀ ਕਰਨ ਸਾਡੇ ਨਾਲ। ਆਜੋ। ਮਾਈਕ ਕੋਲੇ ਰੱਖੋ, ਇਹਦੀ ਆਵਾਜ਼ ਬਹੁਤ।
ਅੱਛਾ।
ਹਾਂਜੀ, ਮਾਈਕ ਕੋਲੇ।
ਮਾਈਕ ਲਾ ਦਈਏ।
ਪਾਣੀ ਪਾਣੀ।
ਮੰਚ ਤੇ ਸੁਸ਼ੋਭਨ ਦਰਸ਼ਨ ਬਾਗੀ ਦੇ ਛੋਟੇ ਬ੍ਰਦਰ ਸਰਦਾਰ ਅਮਰੀਕ ਸਿੰਘ ਜੀ, ਪੰਜਾਬ ਸਟੂਡੈਂਟਸ ਯੂਨੀਅਨ ਦੇ ਸਾਬਕਾ ਪ੍ਰਧਾਨ ਰਜਿੰਦਰ ਸਿੰਘ ਜੀ, ਕਰਨੈਲ ਸਿੰਘ ਤੇ ਹੋਰ ਸਾਰੇ, ਦਰਸ਼ਨ ਖਰਕੜ ਜੀ ਤੇ ਪਿਆਰੇ ਬੱਚੇ, ਪੰਜਾਬ ਸਟੂਡੈਂਟਸ ਯੂਨੀਅਨ ਦੀ ਸੰਘਰਸ਼ ਦੇ ਸ਼ੁਰੂ ਕਰਨ ਵਾਲੇ ਬਾਨੀ ਦਰਸ਼ਨ ਬਾਗੀ, ਜਿਹੜੇ ਪੱਚੀ ਅਗਸਤ ਨੂੰ ਇਸ ਦੁਨੀਆ ਤੋਂ ਚਲੇ ਗਏ, ਨੂੰ ਸ਼ਰਧਾਂਜਲੀ ਅਰਪਣ ਕਰਨ ਲਈ ਪੰਜਾਬ ਸਟੂਡੈਂਟਸ ਯੂਨੀਅਨ ਵੱਲੋਂ ਪ੍ਰੋਗਰਾਮ ਜਿਹੜਾ ਉਲੀਕਿਆ, ਸਾਨੂੰ ਵੀ ਸੱਦਾ ਦਿੱਤਾ, ਅਸੀਂ ਵੀ ਆਏ, ਬੜੀ ਸਕੂਨ ਮਿਲਦਾ ਹੈ।
ਗੁਰਦਾਸ।
ਤੁਸੀਂ ਅਜੈਬ ਸਿੰਘ ਟਿਵਾਣਾ ਤੋਂ ਸੰਖੇਪ ਵਿੱਚ ਕਹੂੰ ਮੈਂ ਹਾਲੇ ਵੀ, ਕਿਉਂਕਿ ਬਹੁਤ ਵੱਡੀ ਮੂਵਮੈਂਟ ਸੀ, ਬਹੁਤ ਕੁਛ ਸੀ ਉਸਦਾ, ਪਰ ਫਿਰ ਵੀ ਕਾਫੀ ਕੁਝ ਸਾਰਾ ਸੁਣ ਲਿਆ। ਬਰਜਿੰਦਰ ਸਿੰਘ ਬਰਾੜ ਵੀ ਬਹੁਤ ਕੁਝ ਕਹਿ ਗਏ ਤੇ ਦਰਸ਼ਨ ਖਰਕੜ ਨੇ ਬਹੁਤ ਕੁਝ ਕਹਿਣਾ ਹੈ। ਮੇਰੀ ਮੁਲਾਕਾਤ ਸਿਰਫ ਇੱਕ ਵਾਰ, ਮੈਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਪੜ੍ਹਦਾ ਸੀ ਉੱਨੀ ਸੌ ਉਣਹੱਤਰ ਚ, ਜਦੋਂ ਉਹ ਰਿਹਾ ਹੋ ਕੇ ਆਏ ਤਾਂ ਬਾਗੀ ਜੀ ਨੇ ਸਾਡੀ ਇੱਕ ਮੀਟਿੰਗ ਲਈ। ਅਸੀਂ ਉਹਦੇ ਚ ਪੱਚੀ ਤੀਹ ਕੁ ਵਿਦਿਆਰਥੀ ਸੀ। ਮੇਰੇ ਹੀ ਹੋਸਟਲ 'ਚ, ਹੋਸਟਲ ਨੰਬਰ ਛੇ ਦੇ ਵਿੱਚ ਉਹ ਮੀਟਿੰਗ ਸੀ ਤੇ ਉਹ ਕੋਈ ਪੌਣਾ ਘੰਟਾ ਬੋਲੇ। ਸਾਡੇ ਮਨਾਂ 'ਚ ਇੱਕ ਜਗਿਆਸਾ ਸੀ ਕਿ ਦਰਸ਼ਨ ਬਾਗੀ ਜੀ ਨੂੰ ਵੇਖਿਆ ਜਾਵੇ, ਸੁਣਿਆ ਜਾਵੇ। ਅਸੀਂ ਜਦੋਂ ਉਹਨਾਂ ਨੂੰ ਸੁਣਿਆ, ਬੜੇ ਹੀ ਸਹਿਜ ਮਤੇ ਨਾਲ ਇਸ ਤਰ੍ਹਾਂ ਆਪਣਾ ਉਹ ਸਿਰ ਇੱਕ ਪਾਸੇ ਤੋਂ ਦੂਜੇ ਪਾਸੇ ਤੇ ਲੈ ਕੇ ਜਾਂਦੇ, ਫਿਰ ਦੂਜੇ ਪਾਸੇ ਤੋਂ ਦੂਜੇ ਪਾਸੇ ਤੇ ਲੈ ਕੇ ਆਉਂਦੇ, ਯਾਨੀ ਹਰ ਵਿਦਿਆਰਥੀ ਦੀ ਅੱਖਾਂ 'ਚ ਅੱਖਾਂ ਪਾ ਕੇ ਉਹ ਗੱਲ ਕਰਨਾ ਚਾਹੁੰਦੇ ਸਨ ਔਰ ਉਹਨਾਂ ਦੀ ਕੋਸ਼ਿਸ਼ ਵੀ ਇਹ ਰਹੀ ਸੀ। ਬਹੁਤ ਸਾਰੇ ਸੰਘਰਸ਼ ਦੇ ਵਿੱਚ ਉਦੋਂ ਚੁਣੌਤੀਆਂ ਆਈਆਂ, ਸਟੇਟ ਨੇ ਰਿਪਰੈਸ਼ਨ ਕੀਤਾ, ਜਗਤਾਰ ਦੀ ਸ਼ਹੀਦੀ ਹੋਈ, ਬਹੁਤ ਸਾਰੇ ਬੱਚੇ ਤਰਨ ਤਾਰਨ ਜ਼ਖਮੀ ਹੋਏ ਤੇ ਇਸੇ ਤਰ੍ਹਾਂ ਪੀਐਸਯੂ ਦਾ ਜਿਵੇਂ ਚੱਲਦਾ ਰਿਹਾ। ਜਿਹੜਾ ਉੱਨੀ ਸੌ ਅਠਾਹਠ ਦਾ ਸੰਘਰਸ਼ ਸੀ, ਲੁਧਿਆਣਾ ਗਵਰਨਮੈਂਟ ਕਾਲਜ ਲੁਧਿਆਣਾ ਦੇ ਪ੍ਰਿੰਸੀਪਲ ਓ ਪੀ ਭਾਰਦਵਾਜ ਤੇ ਬਠਿੰਡਾ ਦੇ ਪ੍ਰਿੰਸੀਪਲ ਗੁਰਸੇਵਕ ਸਿੰਘ ਦੀ ਬਦਲੀ ਸੀ, ਇਹ ਸਾਰੇ ਪੰਜਾਬ ਦੇ ਵਿੱਚ ਫੈਲਿਆ। ਤੇ ਲੁਧਿਆਣੇ ਦੇ ਸੰਘਰਸ਼ ਨੂੰ ਦਰਸ਼ਨ ਬਾਗੀ ਤਾਂ ਸਟੇਟ ਲੈਵਲ ਦੇ ਸੀ, ਦਰਸ਼ਨ ਖੜਕਲ ਤੇ ਇੰਦਰਜੀਤ ਬਿੱਟੂ ਤੇ ਦੋ ਵਿਦਿਆਰਥੀ ਉਦੋਂ ਹੋਰ ਸੀ ਜਿਨ੍ਹਾਂ ਦਾ ਨਾਂ ਇੱਥੇ ਘੱਟ ਆਇਆ, ਇੱਕ ਸੀ ਸ਼ਮਸ਼ੇਰ ਸਿੰਘ ਸ਼ੇਰੀ ਤੇ ਦੂਜੇ ਸੀ ਗੁਰਦਿਆਲ ਸਿੰਘ ਪਹਾੜਪੁਰ। ਉਹ ਉੱਥੋਂ ਦੇ ਸੰਘਰਸ਼ ਨੂੰ ਬਾਗੀ ਸਾਹਿਬ ਦੇ ਨਾਲ ਲੀਡ ਕਰ ਰਹੇ ਸੀ। ਅਸੀਂ ਵੀ ਯੂਨੀਵਰਸਿਟੀ ਚੋਂ ਗਵਰਨਮੈਂਟ ਕਾਲਜ ਪਹੁੰਚਦੇ, ਉੱਥੇ ਜਦੋਂ ਵੀ ਰੈਲੀ ਹੁੰਦੀ ਜਾਂ ਕੋਈ ਮੁਜ਼ਾਹਰਾ ਹੁੰਦਾ ਉਹਦੇ ਸ਼ਾਮਲ ਹੁੰਦੇ, ਪਰ ਮੈਨੂੰ ਉੱਥੇ ਗਏ ਨੂੰ ਹਲੇ ਸਾਰਾ ਦੂਸਰਾ ਸਾਲ ਹੀ ਸੀ। ਮੈਂ ਸਤਾਹਠ ਤੇ ਗਿਆ ਸੀ, ਅਠਾਹਠ ਤੇ ਮੈਂ ਉੱਧਰ ਅਠਾਹਠ ਦੇ ਵਿੱਚ ਹੀ ਉਹ ਮੂਵਮੈਂਟ ਸੀ। ਉਸ ਤੋਂ ਬਾਅਦ ਲੈਫਟ ਮੂਵਮੈਂਟ, ਖੱਬੇ ਪੱਖੀ ਲਹਿਰ ਵਿੱਚ ਮੋੜ ਆਇਆ ਤੇ ਇਹ ਉੱਪਰ ਫਰਮਾਨ ਆ ਗਿਆ ਕਿ ਸਾਰੀਆਂ ਜਨਤਕ ਜਥੇਬੰਦੀਆਂ ਨੂੰ ਤੋੜ ਦਿੱਤਾ ਜਾਵੇ ਔਰ ਤੋੜ ਦਿੱਤੀਆਂ। ਪੰਜਾਬ ਸਟੂਡੈਂਟਸ ਯੂਨੀਅਨ ਨੂੰ ਵੀ ਡਿਸਬੈਂਡ ਕਰ ਦਿੱਤਾ ਤੇ ਸ਼ਮਸ਼ੇਰ ਸਿੰਘ ਸੇਰੀ, ਗੁਰਦਿਆਲ ਸਿੰਘ ਪਹਾੜਪੁਰੀ, ਦਰਸ਼ਨ ਸਿੰਘ ਖੜਕਲ ਤੇ ਹੋਰ ਕਿੰਨੇ ਕਾਲਜਾਂ ਨੂੰ ਛੱਡ ਕੇ, ਯੂਨੀਵਰਸਿਟੀਆਂ ਨੂੰ ਛੱਡ ਕੇ ਬਾਹਰ ਪਿੰਡਾਂ 'ਚ ਫੀਲਡ ਵਿੱਚ ਚਲੇ ਗਏ। ਮੈਂ ਵੀ ਉੱਨੀ ਸੌ ਇਕਹੱਤਰ 'ਚ ਯੂਨੀਵਰਸਿਟੀ ਛੱਡ ਕੇ ਫੀਲਡ ਚਲਾ ਗਿਆ। ਕੁਝ ਚਿਰ ਤੋਂ ਬਾਅਦ ਅਸੀਂ ਫੇਰ ਜੇਲ੍ਹੀਂ ਗਏ। ਜੇਲ੍ਹਾਂ ਤੋਂ ਬਾਅਦ ਆ ਕੇ ਅਸੀਂ ਫਾਰਮਰਸ ਨੂੰ, ਕਿਸਾਨਾਂ ਨੂੰ ਆਰਗੇਨਾਈਜ਼ ਕੀਤਾ, ਵਾਹੀਕਰ ਯੂਨੀਅਨ ਬਣਾਈ ਜਿਹਦੀਆਂ ਕਈ ਪਾਕਟਾਂ ਸੀ ਤੇ ਮੈਂ ਉਦੋਂ ਸੂਬਾ ਜਥੇਬੰਦਕ ਸਕੱਤਰ ਸੀ। ਅਸੀਂ ਵੀ ਮੂਵਮੈਂਟ ਦੇ ਵਿੱਚ ਸਾਡੇ ਵੀ ਕਲੈਸ਼ ਹੋਏ, ਸਾਡਾ ਵੀ ਇੱਕ ਸਾਥੀ ਪਿਆਰਾ ਸਿੰਘ ਗਾਲਮ ਕਲਾਂ ਜਗਰਾਉਂ ਵਿਖੇ ਸ਼ਹੀਦ ਹੋਇਆ। ਇਸ ਤਰ੍ਹਾਂ ਦਾ ਇਹ ਸਾਰੇ ਸੰਘਰਸ਼ ਚੱਲਦਾ ਰਹਿੰਦਾ। ਕੁਝ ਚੁਣੌਤੀਆਂ ਜਿਹੜੀਆਂ ਸਾਨੂੰ ਆਈਆਂ ਉਹ ਹੁਣ ਤੁਹਾਨੂੰ ਵੀ ਆ ਰਹੀਆਂ ਔਰ ਹੋਰ ਵੀ ਆਉਣਗੀਆਂ। ਔਰ ਸਭ ਤੋਂ ਵੱਡੀ ਚੁਣੌਤੀ ਇਹ ਹੈ ਜਿਹੜੀ ਉਦੋਂ ਸਾਨੂੰ ਇੰਨੀ ਉੱਭਰ ਕੇ ਨਹੀਂ ਸੀ ਆਈ, ਉਹ ਇਹ ਕਿ ਅਸੀਂ ਗਰੁੱਪਾਂ 'ਚ ਵੰਡੇ ਨਹੀਂ ਹੋਏ ਸੀ। ਪੰਜਾਬ ਸਟੂਡੈਂਟਸ ਯੂਨੀਅਨ ਹਲੇ ਉੱਭਰ ਕੇ ਆ ਹੀ ਰਹੀ ਸੀ, ਉਹਦੇ ਵਿੱਚ ਕੋਈ ਇਸ ਤਰ੍ਹਾਂ ਦੇ ਗਰੁੱਪ ਨਹੀਂ ਸੀ। ਤੇ ਤੁਹਾਡੇ ਹੁਣ ਕਈ ਗਰੁੱਪ ਹੈ, ਚਾਰ ਗਰੁੱਪ ਜਿਨ੍ਹਾਂ ਦਾ ਮੈਨੂੰ ਪਤਾ ਹੈ, ਹੋਰ ਵੀ ਹੋ ਸਕਦੇ ਛੋਟੇ ਵੱਡੇ, ਜਿਹਦੇ ਜਿਹੜੇ ਬੱਚਿਆਂ ਨੂੰ ਮੈਂ ਮਿਲਦਾ ਰਹਿੰਦਾ ਜਾਂ ਮੇਰੇ ਕੋਲੇ ਆਉਂਦੇ ਰਹਿੰਦੇ ਆ, ਉਹ ਚਾਰ ਗਰੁੱਪਾਂ ਦੇ ਬੱਚੇ ਆਉਂਦੇ ਆ ਜਿਹੜੇ ਸੰਘਰਸ਼ ਰਹੇ। ਸਾਡੇ ਨਾਲੋਂ ਕਿਤੇ ਵੱਧ ਹੁਣ ਤੁਸੀਂ ਸਿਆਣੇ ਹੋ, ਹੁਣ ਤੁਹਾਡਾ ਲੈਵਲ ਸਾਡੇ ਨਾਲੋਂ ਜਿਹੜਾ ਸਾਡਾ ਉਦੋਂ ਸੀ ਉਸ ਤੋਂ ਕਿਤੇ ਉੱਚਾ ਹੈ। ਤੁਹਾਡੇ ਹਰ ਵਿਦਿਆਰਥੀ, ਚਾਹੇ ਉਹ ਬੱਚੀ ਹੈ ਚਾਹੇ ਬੱਚਾ ਹੈ, ਗੱਲ ਕਰਨ ਸਵਾਦ ਆ ਜਾਂਦਾ। ਸਾਰੇ ਉਹਨਾਂ ਨੂੰ ਲਿਟਰੇਚਰ ਦਾ ਪਤਾ ਹੁੰਦਾ, ਸਿਧਾਂਤ ਦਾ ਪਤਾ ਹੁੰਦਾ, ਵਿਚਾਰਧਾਰਾ ਦਾ ਪਤਾ ਹੁੰਦਾ, ਪਰ ਸਾਨੂੰ ਉਦੋਂ ਕੁਝ ਨਹੀਂ ਸੀ ਪਤਾ ਹੁੰਦਾ। ਅਸੀਂ ਤਾਂ ਜੋਸ਼ ਦੇ ਵਿੱਚ ਹੀ ਤੁਰੇ ਫਿਰਦੇ ਹੁੰਦੇ ਸੀ। ਸੋ ਚੁਣੌਤੀਆਂ ਤੁਹਾਨੂੰ ਬੱਚੇ ਆਉਣੀਆਂ, ਬੇਟੇ ਆਉਣੀਆਂ, ਇਹਨਾਂ ਚੁਣੌਤੀਆਂ ਦਾ ਸਾਹਮਣਾ ਕਰਕੇ ਤੁਸੀਂ ਇਹ ਵੀ ਸਰ ਕਰ ਲਓਗੇ। ਇੱਕ ਦਿਨ ਤੁਸੀਂ ਵੀ ਇੱਕ ਹੋ ਜਾਓਗੇ, ਕਿਸਾਨ ਵੀ ਇੱਕ ਹੋ ਜਾਣਗੇ ਤੇ ਜਿਹੜਾ ਜਮਹੂਰੀ ਇਨਕਲਾਬ ਦਾ ਰਾਹ ਪੱਧਰਾ ਹੋਊਗਾ ਤੇ ਫਿਰ ਇੱਕ ਦਿਨ ਅਜਿਹਾ ਆਊਗਾ ਜਦੋਂ ਸਾਡੇ ਦਿਨ ਆਉਣਗੇ, ਸਾਡੀ ਵਿਚਾਰਧਾਰਾ ਦੇ ਦਿਨ ਆਉਣਗੇ, ਸਾਡੇ ਸਿਧਾਂਤ ਦੇ ਦਿਨ ਆਉਣਗੇ। ਇਹ ਅਸੀਂ ਇਸ ਦੀ ਉਡੀਕ ਕਰਦੇ ਰਹਾਂਗੇ, ਅਸੀਂ ਇਹਦੇ ਵਾਸਤੇ ਕੰਮ ਕਰਦੇ ਰਹਾਂਗੇ। ਸਾਡੇ ਕੋਲ ਤਾਂ ਸਮਾਂ ਥੋੜ੍ਹਾ ਹੈ, ਪਰ ਫਿਰ ਵੀ ਅਸੀਂ ਤੁਹਾਡੇ ਨਾਲ ਹਾਂ। ਤੁਹਾਡੇ ਨਾਲ ਜਿੰਨੇ ਵੀ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ ਕਰਾਂਗੇ। ਹਰ ਤੁਹਾਡੇ ਜਿੱਥੇ ਤੁਸੀਂ ਸਾਨੂੰ ਸੱਦਾ ਦਿਓਗੇ, ਅਸੀਂ ਆਵਾਂਗੇ। ਜੈ ਸੰਘਰਸ਼।
ਬਹੁਤ ਬਹੁਤ।